ਤੇ ਜਲੰਧਰ ਦੇ ਲੋਹੀਆ ਬਲਾਕ ਦੇ ਪਿੰਡ ਕੰਗ ਕਲਾਂ ਦੇ ਵਿੱਚ 24 ਨਵੰਬਰ ਦੀ ਸਵੇਰੇ ਇੱਕ ਮਾਂ ਅਤੇ ਧੀ ਦੇ ਨਾਲ ਹੋਈ ਗੈਂਗਰੇਪ ਦੀ ਖਬਰ ਨੇ ਹੜਕੰਪ ਮਚਾ ਦਿੱਤਾ। 36 ਸਾਲ ਦੀ ਵਿਧਵਾ ਮਹਿਲਾ ਤੇ ਉਸ ਦੀ 19 ਸਾਲ ਦੀ ਵਿਆਹਸ਼ੁਦਾ ਧੀ ਦੇ ਨਾਲ 23 ਨਵੰਬਰ ਦੀ ਰਾਤ ਚਾਰ ਨੌਜਵਾਨਾਂ ਨੇ ਦੁਰਵਿਵਹਾਰ ਕੀਤਾ। ਐਸਐਸਪੀ ਹਰਵਿੰਦਰ ਸਿੰਘ ਵਰਕ ਦੀ ਅਗਵਾਈ ਦੇ ਵਿੱਚ ਪੁਲਿਸ ਨੇ 350 ਤੋਂ ਵੱਧ ਸੀਸੀਟੀਵੀ ਫੁਟੇਜ ਖੰਗਾਲੇ, ਦੋਸ਼ੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਲੀਡ ਮਿਲਣ ਉੱਤੇ ਪੁਲਿਸ ਨੇ ਚਲਾਕੀ ਦੇ ਨਾਲ ਕਲੋਨੀ ਦੇ ਵਿੱਚ ਮੈਡੀਕਲ ਕੈਂਪ ਲਗਾਇਆ। ਮੈਡੀਕਲ ਚੈੱਕਅਪ ਦੇ ਬਹਾਨੇ ਤਿੰਨ ਦੋਸ਼ੀਆਂ ਸਾਜਨ, ਰੋਕੀ ਅਤੇ ਅਰਸ਼ ਦੀਆਂ ਫੋਟੋਆਂ ਲੈ ਕੇ ਪੀੜਤ ਪਰਿਵਾਰ ਨੂੰ ਭੇਜੀਆਂ ਗਈਆਂ, ਜਿਨ੍ਹਾਂ ਨੇ ਉਹਨਾਂ ਦੀ ਪਹਿਚਾਣ ਕਰ ਲਈ ਹੈ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਦੇ ਵਿੱਚ ਉਸਨੇ ਜੁਰਮ ਕਬੂਲ ਕੀਤਾ ਹੈ, ਜਦਕਿ ਚੌਥਾ ਦੋਸ਼ੀ ਰਾਜਨ ਉਰਫ ਰੋਹਿਤ ਹਲੇ ਵੀ ਫਰਾਰ ਹੈ। ਤੇ ਜਲੰਧਰ ਦੇ ਲੋਹੀਆ ਬਲਾਕ ਦੇ ਪਿੰਡ ਕੰਗ ਕਲਾਂ ਦੇ ਵਿੱਚ 24 ਨਵੰਬਰ ਦੀ ਸਵੇਰੇ ਇੱਕ ਮਾਂ ਅਤੇ ਧੀ ਦੇ ਨਾਲ ਹੋਈ ਗੈਂਗਰੇਪ ਦੀ ਖਬਰ ਨੇ ਹੜਕੰਪ ਮਚਾ ਦਿੱਤਾ। 36 ਸਾਲ ਦੀ ਵਿਧਵਾ ਮਹਿਲਾ ਤੇ ਉਸ ਦੀ 19 ਸਾਲ ਦੀ ਵਿਆਹਸ਼ੁਦਾ ਧੀ ਦੇ ਨਾਲ 23 ਨਵੰਬਰ ਦੀ ਰਾਤ ਚਾਰ ਨੌਜਵਾਨਾਂ ਨੇ ਦੁਰਵਿਵਹਾਰ ਕੀਤਾ। ਐਸਐਸਪੀ ਹਰਵਿੰਦਰ ਸਿੰਘ ਵਰਕ ਦੀ ਅਗਵਾਈ ਦੇ ਵਿੱਚ ਪੁਲਿਸ ਨੇ 350 ਤੋਂ ਵੱਧ ਸੀਸੀਟੀਵੀ ਫੁਟੇਜ ਖੰਗਾਲੇ, ਦੋਸ਼ੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਲੀਡ ਮਿਲਣ ਉੱਤੇ ਪੁਲਿਸ ਨੇ ਚਲਾਕੀ ਦੇ ਨਾਲ ਕਲੋਨੀ ਦੇ ਵਿੱਚ ਮੈਡੀਕਲ ਕੈਂਪ ਲਗਾਇਆ। ਮੈਡੀਕਲ ਚੈੱਕਅਪ ਦੇ ਬਹਾਨੇ ਤਿੰਨ ਦੋਸ਼ੀਆਂ ਸਾਜਨ, ਰੋਕੀ ਅਤੇ ਅਰਸ਼ ਦੀਆਂ ਫੋਟੋਆਂ ਲੈ ਕੇ ਪੀੜਤ ਪਰਿਵਾਰ ਨੂੰ ਭੇਜੀਆਂ ਗਈਆਂ, ਜਿਨ੍ਹਾਂ ਨੇ ਉਹਨਾਂ ਦੀ ਪਹਿਚਾਣ ਕਰ ਲਈ ਹੈ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਦੇ ਵਿੱਚ ਉਸਨੇ ਜੁਰਮ ਕਬੂਲ ਕੀਤਾ ਹੈ, ਜਦਕਿ ਚੌਥਾ ਦੋਸ਼ੀ ਰਾਜਨ ਉਰਫ ਰੋਹਿਤ ਹਲੇ ਵੀ ਫਰਾਰ ਹੈ। ਤੇ ਜਲੰਧਰ ਦੇ ਲੋਹੀਆ ਬਲਾਕ ਦੇ ਪਿੰਡ ਕੰਗ ਕਲਾਂ ਦੇ ਵਿੱਚ 24 ਨਵੰਬਰ ਦੀ ਸਵੇਰੇ ਇੱਕ ਮਾਂ ਅਤੇ ਧੀ ਦੇ ਨਾਲ ਹੋਈ ਗੈਂਗਰੇਪ ਦੀ ਖਬਰ ਨੇ ਹੜਕੰਪ ਮਚਾ ਦਿੱਤਾ। 36 ਸਾਲ ਦੀ ਵਿਧਵਾ ਮਹਿਲਾ ਤੇ ਉਸ ਦੀ 19 ਸਾਲ ਦੀ ਵਿਆਹਸ਼ੁਦਾ ਧੀ ਦੇ ਨਾਲ 23 ਨਵੰਬਰ ਦੀ ਰਾਤ ਚਾਰ ਨੌਜਵਾਨਾਂ ਨੇ ਦੁਰਵਿਵਹਾਰ ਕੀਤਾ। ਐਸਐਸਪੀ ਹਰਵਿੰਦਰ ਸਿੰਘ ਵਰਕ ਦੀ ਅਗਵਾਈ ਦੇ ਵਿੱਚ ਪੁਲਿਸ ਨੇ 350 ਤੋਂ ਵੱਧ ਸੀਸੀਟੀਵੀ ਫੁਟੇਜ ਖੰਗਾਲੇ, ਦੋਸ਼ੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਲੀਡ ਮਿਲਣ ਉੱਤੇ ਪੁਲਿਸ ਨੇ ਚਲਾਕੀ ਦੇ ਨਾਲ ਕਲੋਨੀ ਦੇ ਵਿੱਚ ਮੈਡੀਕਲ ਕੈਂਪ ਲਗਾਇਆ। ਮੈਡੀਕਲ ਚੈੱਕਅਪ ਦੇ ਬਹਾਨੇ ਤਿੰਨ ਦੋਸ਼ੀਆਂ ਸਾਜਨ, ਰੋਕੀ ਅਤੇ ਅਰਸ਼ ਦੀਆਂ ਫੋਟੋਆਂ ਲੈ ਕੇ ਪੀੜਤ ਪਰਿਵਾਰ ਨੂੰ ਭੇਜੀਆਂ ਗਈਆਂ, ਜਿਨ੍ਹਾਂ ਨੇ ਉਹਨਾਂ ਦੀ ਪਹਿਚਾਣ ਕਰ ਲਈ ਹੈ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਦੇ ਵਿੱਚ ਉਸਨੇ ਜੁਰਮ ਕਬੂਲ ਕੀਤਾ ਹੈ, ਜਦਕਿ ਚੌਥਾ ਦੋਸ਼ੀ ਰਾਜਨ ਉਰਫ ਰੋਹਿਤ ਹਲੇ ਵੀ ਫਰਾਰ ਹੈ। ਤੇ ਜਲੰਧਰ ਦੇ ਲੋਹੀਆ ਬਲਾਕ ਦੇ ਪਿੰਡ ਕੰਗ ਕਲਾਂ ਦੇ ਵਿੱਚ 24 ਨਵੰਬਰ ਦੀ ਸਵੇਰੇ ਇੱਕ ਮਾਂ ਅਤੇ ਧੀ ਦੇ ਨਾਲ ਹੋਈ ਗੈਂਗਰੇਪ ਦੀ ਖਬਰ ਨੇ ਹੜਕੰਪ ਮਚਾ ਦਿੱਤਾ। 36 ਸਾਲ ਦੀ ਵਿਧਵਾ ਮਹਿਲਾ ਤੇ ਉਸ ਦੀ 19 ਸਾਲ ਦੀ ਵਿਆਹਸ਼ੁਦਾ ਧੀ ਦੇ ਨਾਲ 23 ਨਵੰਬਰ ਦੀ ਰਾਤ ਚਾਰ ਨੌਜਵਾਨਾਂ ਨੇ ਦੁਰਵਿਵਹਾਰ ਕੀਤਾ। ਐਸਐਸਪੀ ਹਰਵਿੰਦਰ ਸਿੰਘ ਵਰਕ ਦੀ ਅਗਵਾਈ ਦੇ ਵਿੱਚ ਪੁਲਿਸ ਨੇ 350 ਤੋਂ ਵੱਧ ਸੀਸੀਟੀਵੀ ਫੁਟੇਜ ਖੰਗਾਲੇ, ਦੋਸ਼ੀਆਂ ਦੀ ਤਲਾਸ਼ ਸ਼ੁਰੂ ਕਰ ਦਿੱਤੀ। ਲੀਡ ਮਿਲਣ ਉੱਤੇ ਪੁਲਿਸ ਨੇ ਚਲਾਕੀ ਦੇ ਨਾਲ ਕਲੋਨੀ ਦੇ ਵਿੱਚ ਮੈਡੀਕਲ ਕੈਂਪ ਲਗਾਇਆ। ਮੈਡੀਕਲ ਚੈੱਕਅਪ ਦੇ ਬਹਾਨੇ ਤਿੰਨ ਦੋਸ਼ੀਆਂ ਸਾਜਨ, ਰੋਕੀ ਅਤੇ ਅਰਸ਼ ਦੀਆਂ ਫੋਟੋਆਂ ਲੈ ਕੇ ਪੀੜਤ ਪਰਿਵਾਰ ਨੂੰ ਭੇਜੀਆਂ ਗਈਆਂ, ਜਿਨ੍ਹਾਂ ਨੇ ਉਹਨਾਂ ਦੀ ਪਹਿਚਾਣ ਕਰ ਲਈ ਹੈ। ਤਿੰਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਦੇ ਵਿੱਚ ਉਸਨੇ ਜੁਰਮ ਕਬੂਲ ਕੀਤਾ ਹੈ, ਜਦਕਿ ਚੌਥਾ ਦੋਸ਼ੀ ਰਾਜਨ ਉਰਫ ਰੋਹਿਤ ਹਲੇ ਵੀ ਫਰਾਰ ਹੈ।